ਅੰਮ੍ਰਿਤਸਰ ਪੁਲਿਸ ਨੇ ਵੱਡੀ ਹਥਿਆਰਾਂ ਦੀ ਖੇਪ ਬਰਾਮਦ ਕੀਤੀ ਹੈ। ਕਮਿਸ਼ਨਰੇਟ ਪੁਲਿਸ ਸਰਹੱਦੀ ਖੇਤਰ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਹੋਈ। ਪੁਲਿਸ ਨੇ ਛੇਹਰਟਾ ਇਲਾਕੇ ਦੇ ਗੁਰੂ ਦੀ ਵਡਾਲੀ ਪਿੰਡ ਦੇ ਰਹਿਣ ਵਾਲੇ ਅਮਿਤ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਪੰਜ ਗਲੋਕ ਪਿਸਟਲ, ਚਾਰ ਮੈਗਜ਼ੀਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤੀ ਹੈ। ਇਹ ਕਾਰਵਾਈ ਸਰਹੱਦ ਪਾਰ ਤੋਂ ਹੋ ਰਹੇ ਹਥਿਆਰਾਂ ਦੀ ਤਸਕਰੀ ਵਿਰੁੱਧ ਵੱਡਾ ਝਟਕਾ ਮੰਨੀ ਜਾ ਰਹੀ ਹੈ। ਪੁਲਿਸ ਜਾਂਚ ਅਨੁਸਾਰ ਦੋਸ਼ੀ ਅਮਿਤ ਸਿੰਘ ਪਾਕਿਸਤਾਨੀ ਨਸ਼ਾ ਤਸਕਰਾਂ ਨਾਲ ਸੰਪਰਕ ਵਿੱਚ ਸੀ। ਪੰਜਾਬ ਵਿੱਚ ਸ਼ਾਂਤੀ ਤੇ ਸਦਭਾਵਨਾ ਨੂੰ ਭੰਗ ਕਰਨ ਲਈ ਹਥਿਆਰਾਂ ਦੀ ਖੇਪ ਸਪਲਾਈ ਕਰਦਾ ਸੀ। ਅਮਿਤ ਸਿੰਘ ਨਾਲ ਸੰਪਰਕ ਗੁਰਪ੍ਰੀਤ ਸਿੰਘ ਉਰਫ ਗਿੰਨੀ ਨਾਲ ਸੀ, ਜੋ ਖੁਦ ਪਾਕਿਸਤਾਨ ਬੈਠੇ ਤਸਕਰਾਂ ਨਾਲ ਜੁੜਿਆ ਹੋਇਆ ਹੈ। ਪੁਲਿਸ ਨੇ ਖੁਲਾਸਾ ਕੀਤਾ ਕਿ ਹਥਿਆਰ ਡਰੋਨ ਰਾਹੀਂ ਭਾਰਤ ਵਿੱਚ ਭੇਜੇ ਜਾ ਰਹੇ ਸਨ ਤੇ ਅਮਿਤ ਸਿੰਘ ਨੂੰ ਉਹਨਾਂ ਨੂੰ ਪ੍ਰਾਪਤ ਕਰਨ ਲਈ ਅੱਗੇ ਸਪਲਾਈ ਕਰਦਾ ਸੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਗ੍ਰਿਫਤਾਰੀ ਅੰਮ੍ਰਿਤਸਰ ਪੁਲਿਸ ਲਈ ਇੱਕ ਵੱਡੀ ਸਫਲਤਾ ਹੈ। ਉਹਨਾਂ ਨੇ ਦੱਸਿਆ ਕਿ ਦੋਸ਼ੀ ਨੂੰ ਉਸ ਵੇਲੇ ਕਾਬੂ ਕੀਤਾ ਜਦੋਂ ਉਹ ਹਥਿਆਰਾਂ ਦੀ ਖੇਪ ਅੱਗੇ ਸਪਲਾਈ ਕਰਨ ਜਾ ਰਿਹਾ ਸੀ। ਦੋਸ਼ੀ ਖਿਲਾਫ ਛੇਹਰਟਾ ਪੁਲਿਸ ਸਟੇਸ਼ਨ ਵਿੱਚ ਆਰਮਡ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਹੈ। ਭੁੱਲਰ ਨੇ ਹੋਰ ਦੱਸਿਆ ਕਿ ਦੋਸ਼ੀ ਨੂੰ ਜਲਦੀ ਹੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਲਿਆ ਜਾਵੇਗਾ ਤਾਂ ਜੋ ਉਸ ਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਖੰਗਾਲੇ ਜਾ ਸਕਣ। ਉਹਨਾਂ ਕਿਹਾ ਕਿ ਗ੍ਰਿਫਤਾਰੀ ਨਾਲ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ, ਜੋ ਪਾਕਿਸਤਾਨੀ ਤਸਕਰਾਂ ਦੇ ਨੈਟਵਰਕ ਬਾਰੇ ਹੋਰ ਜਾਣਕਾਰੀ ਦੇਣਗੇ।
ਪੰਜ ਫੋਰਨ ਮੇਡ ਗਲੌਕ ਪਿਸਟਲ ਜਿਹੜੇ ਆ, ਉਹ ਬਰਾਮਦ ਕੀਤੇ ਗਏ ਆ। ਚਾਰ ਉਹਦੇ ਨਾਲ ਮੈਗਜ਼ੀਨ ਨੇ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ, ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ, ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ, ਉਹ ਹੈ ਗੁਰਪ੍ਰੀਤ ਗਿੰਨੀ, ਉਹ ਵੀ ਜੀਵਨ ਸਿੰਘ ਕਾਲੋਨੀ ਦਾ ਛੇਹਰਟੇ ਦਾ ਰਹਿਣ ਵਾਲਾ। ਇਹ ਸਾਰੀ consignment across the international border ਆਈ ਹੈ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 15 ਅਗਸਤ ਤੋਂ ਲੈ ਕੇ ਹੁਣ ਤੱਕ ਕ੍ਰਾਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸ ਤੇ ਐਕਸਪਲੋਸਿਵ ਜਿਹੜੇ ਪੁਸ਼ ਕੀਤੇ ਜਾ ਰਹੇ ਆ ਅਕ੍ਰੋਸ ਦੀ ਬਾਰਡਰ, ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ। ਔਰ ਜਿਹੜੇ ਅਮਿਤ ਤੇ ਗਿੰਨੀ ਨੇ, ਇਹਨਾਂ ਦੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਕੁਝ ਕ੍ਰਿਮੀਨਲਸ ਹੈਗੇ ਆ, ਉਹਨਾਂ ਨਾਲ ਵੀ ਇਨ ਟੱਚ ਨੇ। ਔਰ ਮੇਨ ਇਹਦੇ ਚ ਪਾਕ ਸਮਗਲਰ ਹੈਗਾ ਰਾਣਾ ਏਲੀਅਸ ਚਾਚਾ, ਉਹਦਾ ਨਾਮ ਫਿਗਰ ਹੋ ਰਿਹਾ, ਜਿਹੜਾ ਮੇਨ ਇਹ ਕਨਸਾਈਨਮੈਂਟਸ ਭੇਜ ਰਿਹਾ ਇਹਨਾਂ ਨੂੰ। ਜ਼ਿਆਦਾਤਰ ਜਿਹੜਾ ਸੈਕਟਰ ਹੈਗਾ, ਉਹ ਅਟਾਰੀ ਸੈਕਟਰ ਹੈ, ਡੇਰਾ ਬਾਬਾ ਨਾਨਕ ਸੈਕਟਰ ਹੈ, ਜੋ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ। ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਹੈ। ਪ੍ਰੀ ਡੈਸਟਿਨਡ ਲੋਕੇਸ਼ਨਸ ਭੇਜੀਆਂ ਜਾਂਦੀਆਂ ਅਕ੍ਰੋਸ ਦੀ WhatsApp ਤੇ ਦੂਜੇ ਐਪਸ ਦੇ ਰਾਹੀਂ, ਤੇ ਕੋਆਰਡੀਨੇਟ ਭੇਜ ਕੇ ਉੱਥੇ ਰਿਸੀਵ ਕੀਤੀਆਂ ਜਾਂਦੀਆਂ ਇਹ ਜਿਹੜੀਆਂ ਕਨਸਾਈਨਮੈਂਟਸ ਨੇ। ਉਸ ਤੋਂ ਬਾਅਦ ਉਹਨਾਂ ਨੂੰ ਕੰਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਬੱਚਿਆਂ ਨੂੰ ਨੈਬੂਲਾਈਜ਼ ਕਰਨ ਵਾਸਤੇ ਉਹ ਇਕਵਿਪਮੈਂਟ ਹੁੰਦੀ ਹੈ, ਉਹ ਜਿਹੜੀ ਹੈ ਉਹ ਉਹਦਾ ਜਿਹੜਾ ਡੱਬਾ ਹੈ, ਉਹਨੂੰ ਇਹ ਯੂਜ਼ ਕਰਦੇ ਰਹੇ ਵੀ ਜਿੰਨਾ ਕੁ ਭਾਰ ਉਹਦਾ, ਉਨੇ ਕੁ ਪਿਸਟਲ ਜਾਂ ਵੈਪਨ ਇਹਦੇ ਵਿੱਚ ਪਾਏ ਜਾਂਦੇ ਆ, ਸੋ that ਜੇ ਕਿਤੇ ਰਸਤੇ 'ਚ ਕੋਈ ਪੁੱਛੇ ਤਾਂ ਅਗਲਾ ਕਹਿੰਦਾ ਬੱਚਿਆਂ ਵਾਸਤੇ ਜੀ ਲੈ ਕੇ ਜਾ ਰਹੇ, ਬੱਚਾ ਬਿਮਾਰ ਹੈ। ਦੂਜੀ ਗੱਲ ਇਹਦੇ 'ਚ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਸਾਈਨਮੈਂਟ ਆਪਾਂ ਲੈ ਆਂਦੀ, ਉਹਨੂੰ ਜਿਹੜਾ ਅੱਗੇ ਦੇਣ ਵਾਲਾ ਸਿਸਟਮ ਹੈ, ਉਹ ਈ ਰਿਕਸ਼ਾਸ ਬਹੁਤ ਇਹਦੇ 'ਚ ਫਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ। ਔਰ ਜਿੱਥੇ ਵੀ ਜਿਵੇਂ ਹੁਣ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਹੈ, ਚੁੱਪ ਕਰਕੇ ਈ ਰਿਕਸ਼ਾ ਲੈਣਾ, ਉੱਥੇ ਜਾ ਕੇ ਜੇ ਇੰਟਰਸਟੇਟ ਭੇਜਣਾ ਕੋਈ ਕਿਸੇ ਬੰਦੇ ਰਾਹੀਂ ਜਾਂ ਦੇਣਾ ਹੈ, ਉੱਥੇ ਚਲੇ ਜਾਣਾ। ਔਰ ਮੁੱਢਲੀ ਪੁੱਛਗਿੱਛ ਤੋਂ ਇਹਨਾਂ ਦੀ ਗੱਲ ਇਹ ਜੋ ਸਾਹਮਣੇ ਆਈ ਹੈ ਕਿ 3 ਲੱਖ ਦੇ ਕਰੀਬ ਇੱਕ ਵੈਪਨ ਦੀ ਪ੍ਰਾਈਸ ਘੱਟੋ ਘੱਟ ਇਹ ਵਰਤ ਰਹੇ ਸੀ, ਜਿੱਥੇ ਇਹ ਦਿੰਦੇ ਵੀ ਆ ਆਪਣੇ ਬੰਦਿਆਂ ਨੂੰ, ਸੋ that ਹਵਾਲਾ ਰਾਹੀਂ ਉਹ ਪੈਸਾ ਜਿਹੜਾ ਵਾਪਸ ਪਾਕਿਸਤਾਨ ਜਾਂਦਾ।